ਸਾਲੀਆਂ ਨੇ ਗੇਟ ਤੇ ਰੋਕ ਲਿਆ ਜੀਜਾ, ਸ਼ਗਨਾਂ ਦੀ ਥਾਂ ਤੇ ਕਰਤਾ ਆਹ ਕੰਮ, ਜੀਜੇ ਨੇ ਵੀ ਕਰਤੀ ਪੰਜਾਬੀਆਂ ਵਾਲੀ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਵਿਆਹ ਵਾਲੇ ਮੁੰਡੇ ਦੀਆਂ ਸਾਲੀਆਂ ਵੱਲੋਂ ਆਪਣੇ ਨਵੇਂ ਜੀਜੇ ਨੂੰ ਬਹੁਤ ਹੀ ਮਖੌਲ ਕੀਤੇ ਜਾਂਦੇ ਨੇ, ਪਰ ਹੁਣ ਜੀਜਾ ਸਾਲੀ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਵਿਆਹ ਵਾਲੇ ਦਿਨ ਬਰਾਤ ਲੈ ਕੇ ਆਏ ਮੁੰਡੇ ਨੂੰ ਉਸ ਦੀਆਂ ਸਾਲੀਆਂ ਪੈਲਸ ਦੇ ਗੇਟ ਮੂਹਰੇ ਰੀਬਨ ਲਾ ਕੇ ਰੋਕ ਲੈਂਦੀਆਂ ਨੇ ਅਤੇ ribon katayi ਮੰਗਣ ਲੱਗ ਜਾਂਦੀਆਂ ਨੇ। ਅਤੇ ਜਦੋਂ ਵਿਆਹ ਵਾਲੇ ਮੁੰਡੇ ਦਾ ਭਰਾ ਕਹਿੰਦਾ ਹੈ ਕਿ ਬੋਲੋ ਕਿੰਨੇ ਪੈਸੇ ਚਾਹੀਦੇ ਨੇ, ਤਾਂ ਮੁੰਡੇ ਦੀਆਂ ਸਾਲੀਆਂ ਕਹਿੰਦੀਆਂ ਨੇ ਕਿ ਸਾਨੂੰ ਪੈਸੇ ਨਹੀਂ ਚਾਹੀਦੇ, ਜੀਜਾ ਸਾਨੂੰ ਰੋਟੀ ਲਾ ਕੇ ਦਿਖਾਵੇ, ਕਿਉਂਕਿ ਜੇ ਸਾਡੀ ਭੈਣ ਕਦੇ ਨਾਰਾਜ਼ ਹੋ ਗਈ ਤਾਂ ਰੋਟੀਆਂ ਜੀਜੇ ਨੂੰ ਲਾ ਕੇ ਦੇਣੀਆਂ ਪੈਣੀਆਂ ਨੇ, ਸਾਨੂੰ ਪਤਾ ਤਾਂ ਲੱਗੇ ਕਿ ਜੀਜਾ ਰੋਟੀਆਂ ਲਾ ਲੈਂਦਾ ਏ ਕਿ ਨਹੀਂ। ਤਾਂ ਫਿਰ ਮੁੰਡੇ ਨੇ ਵੀ ਕਰਤੀ ਪੰਜਾਬੀਆਂ ਵਾਲੀ, ਕਹਿੰਦਾ ਲਿਆਓ ਆਟਾ, ਤੁਹਾਨੂੰ ਰੋਟੀ ਲਾ ਕੇ ਦਿਖਾਵਾਂ। ਜਦੋਂ ਲਾਈਆਂ ਮੁੰਡੇ ਨੇ ਗੋਲ-ਗੋਲ ਰੋਟੀਆਂ ਤਾਂ ਸਾਲੀਆਂ ਦੇਖ ਕੇ ਹੈਰਾਨ ਰਹਿ ਗਈਆਂ ਤੇ ਕਹਿੰਦੀਆਂ ਕਿ ਐਨੀ ਵਧੀਆ ਰੋਟੀ ਤਾਂ ਸਾਤੋਂ ਵੀ ਨਹੀਂ ਲਾਹੀ ਜਾਂਦੀ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।